ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾ ਤੇ ਸਿਮਰਨ। ਸੇਵਾ ਦੇ ਉੱਤੇ ਆਪਾਂ ਪਿਛਲੇ ਕਲਿੱਪ ਦੇ ਵਿੱਚ ਵਿਚਾਰਿਆ ਹੈ। ਹੁਣ ਦੂਸਰਾ ਹੈ ਸਿਮਰਨ। ਸਿਮਰਨ ਗੁਰਮੰਤਰ ਦਾ ਅਭਿਆਸ ਕਰਨਾ ਹੁੰਦਾ ਹੈ। ਵੈਸੇ ਤੇ ਮਾਲਕ ਦੀ ਯਾਦ ਵਿੱਚ ਰਹਿਣਾ ਹੀ ਸਿਮਰਨ ਹੈ, ਪਰ ਆਪਾਂ ਪਹਿਲਾਂ ਵਿਚਾਰਿਆ ਚਾਰ ਮੰਤਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਹਨ: ਗੁਰਮੰਤਰ, ਜੋਤ ਮੰਤਰ, ਬੀਜ ਮੰਤਰ ਤੇ ਮੂਲ ਮੰਤਰ। ਪਹਿਲਾ ਗੁਰਮੰਤਰ ਹੈ। ਜਿਉਂ-ਜਿਉਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਇਹਦੇ ਨਾਲ ਮਨ ਦੇ ਵਿੱਚ ਨਿਮਾਣਤਾ ਆਉਂਦੀ ਹੈ। ਜਿਉਂ-ਜਿਉਂ ਸਿਮਰਨ ਕਰਦੇ ਹਾਂ, ਪਾਤਸ਼ਾਹ ਜੀ ਦਾ ਫੈਸਲਾ ਹੈ, ਪ੍ਰਭ ਸਿਮਰਤ ਕਿਛ ਵਿਘਨ ਨਾ ਲਾਗੈ, ਜੀਵਨ ਦੇ ਵਿਘਨ ਕੱਟੇ ਜਾਂਦੇ ਹਨ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਕਰਨਾ ਕਿਵੇਂ ਹੁੰਦਾ ਹੈ? ਰੋਜ਼ ਪਾਤਸ਼ਾਹ ਜੀ ਦੇ ਵਚਨ ਪੜ੍ਹਦੇ ਹਾਂ, ਤਿਸ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈਹੁ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੈ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਹੁਣ ਤ੍ਰੈ ਗੁਣ ਕੀ ਨੇ? ਪੌਣ ਪਾਣੀ ਅਗਨ ਦੇ ਗੁਣ ਨੇ, ਰਜੋਗੁਣ, ਸਤੋਗੁਣ ਤੇ ਤਮੋ ਗੁਣ। ਨਿਰਗੁਣ ਦੇ ਖਜ਼ਾਨੇ ਚੋਂ ਸੁਆਸ ਲੈ ਰਹੇ ਹਾਂ। ਤਿੰਨਾਂ ਲੋਕਾਂ ਦੀ ਮਾਇਆ ਇੱਕ ਪਾਸੇ ਪਾ ਦਿੱਤੀ ਜਾਏ, ਇੱਕ ਸੁਆਸ ਨਹੀਂ ਲਿਆ ਜਾ ਸਕਦਾ। ਹੁਣ ਆਹ ਸੁਆਸ ਲੈ ਰਿਹਾ, ਜੇ ਮਨ ਪੌਣ ਤੱਤ ਦੇ ਵਿੱਚ ਜਾ ਮਿਲਿਆ, ਪੌਣ ਦਾ ਗੁਣ ਹੈ ਰਜੋਗੁਣ। ਰਜੋਗੁਣ ਤੇ ਮਨ ਦੇ ਵਿਚਾਰ ਕਿਹੋ ਜਿਹੇ ਹੋਣਗੇ? ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ। ਜਾਂ ਤਾਂ ਮਨ ਦੇ ਅੰਦਰੋਂ ਇੱਛਾਵਾਂ ਜ਼ਾਹਰ ਹੁੰਦੀਆਂ, ਜਾਂ ਕਿਸੇ ਚੀਜ਼ ਦਾ ਅਭਿਲਾਸ਼ੀ ਹੋ ਜਾਂਦਾ, ਜਾਂ ਅੰਦਰੋਂ ਤ੍ਰਿਸ਼ਨਾਵਾਂ ਪੈਦਾ ਹੁੰਦੀਆਂ। ਅਗਰ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ ਦੇ ਵਿਚਾਰ ਮਨ ਲੈ ਰਿਹਾ ਹੈ, ਅਸੀਂ ਪੌਣ ਦੇ ਗੁਣ ਤੇ, ਰਜੋਗੁਣ ਤੇ ਸਵਾਸ ਨੂੰ ਖਰਚ ਦਿੱਤਾ ਹੈ। ਨਿਰਗੁਣ ਦੇ ਖਜ਼ਾਨੇ ਚੋਂ ਸਵਾਸ ਲੈ ਰਹੇ ਹਾਂ। ਜੇ ਸਾਡਾ ਮਨ ਅਗਨ ਤੱਤ ਤੇ ਚਲਾ ਗਿਆ, ਅਗਨ ਦਾ ਗੁਣ ਹੈ ਤਮੋ ਗੁਣ। ਤਮੋ ਗੁਣ ਤੇ ਮਨ ਦੇ ਵਿਚਾਰ ਕਿਹੋ ਜਿਹੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦ્વੈਤ, ਨਿੰਦਿਆ, ਚੁਗਲੀ, ਲੜਾਈ, ਝਗੜੇ, ਫਿਕਰ, ਸੰਸੇ। ਅਗਰ ਇਸ ਤਰ੍ਹਾਂ ਦੇ ਵਿਚਾਰ ਨੇ ਤਾਂ ਸਾਡੇ ਮਨ ਨੇ ਸਵਾਸਾਂ ਰੂਪੀ ਧਨ ਨੂੰ ਤਮੋ ਗੁਣ ਤੇ, ਅਗਨ ਦੇ ਗੁਣ ਤੇ ਖਰਚ ਦਿੱਤਾ ਹੈ। ਉਹ ਅਗਨ ਦੇ ਖਾਤੇ ਜਮ੍ਹਾਂ ਹੋ ਗਿਆ, ਅਗਨ ਦੇ ਗੁਣ ਵਿੱਚ ਜਮ੍ਹਾਂ ਹੋ ਗਿਆ। ਹੁਣ ਨਿਰਗੁਣ ਦੇ ਖਜ਼ਾਨੇ ਚੋਂ ਸਵਾਸ ਲੈ ਰਹੇ ਹਾਂ। ਅਗਰ ਸਾਡਾ ਮਨ ਪਾਣੀ ਤੱਤ ਵਿੱਚ ਚਲਾ ਗਿਆ, ਪਾਣੀ ਦਾ ਗੁਣ ਹੈ ਤਮੋ ਗੁਣ। ਤਮੋ ਗੁਣ ਦੇ ਉੱਤੇ ਮਨ ਦੇ ਵਿਚਾਰ ਕਿਹੋ ਜਿਹੇ ਨੇ? ਦਇਆ, ਧਰਮ, ਸਹਿਣਸ਼ੀਲਤਾ, ਜਸ, ਸੰਤੋਖ, ਦਾਨ, ਪੁੰਨ, ਚੰਗੇ ਕਰਮ, ਇਹ ਸਤੋਗੁਣੀ ਵਿਚਾਰ ਨੇ। ਪਰ ਜੇ ਅਸੀਂ ਸਤੋਗੁਣੀ ਵਿਚਾਰਾਂ ਦੇ ਵਿੱਚ ਸਵਾਸ ਖਰਚ ਦਿੱਤਾ ਹੈ, ਤਾਂ ਇਹ ਸਤੋਗੁਣ ਤੇ ਖਰਚਿਆ ਗਿਆ। ਚਾਹੇ ਅਸੀਂ ਰਜੋਗੁਣ ਤੇ ਸਵਾਸ ਖਰਚਿਆ, ਚਾਹੇ ਤਮੋਗੁਣ ਤੇ ਖਰਚਿਆ, ਚਾਹੇ ਰਜੋਗੁਣ ਤੇ ਖਰਚਿਆ, ਰਹਿ ਤ੍ਰੈ ਗੁਣਾਂ ਵਿੱਚ ਹੀ ਗਿਆ। ਪਾਤਸ਼ਾਹ ਜੀ ਦਾ ਫੈਸਲਾ ਹੈ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ।
ਸਮਝਾਉਣਾ ਕਰ ਰਹੇ ਨੇ, ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹਾ ਭਗਤ ਨਰਾਰੀ। ਭਗਤੀ ਚੌਥੇ ਪਦ ਤੋਂ ਪ੍ਰਵਾਨ ਹੁੰਦੀ ਹੈ। ਹੁਣ ਇਹਨਾਂ ਤ੍ਰੈ ਗੁਣਾਂ ਤੋਂ ਉੱਪਰ ਚੌਥੇ ਪਦ 'ਤੇ ਕਿਵੇਂ ਪਹੁੰਚ ਸਕਦੇ ਹਾਂ? ਆ ਜਿਹੜੀ ਸਾਡੀ ਆਵਾਜ਼ ਆ, ਇਹ ਤਿੰਨਾਂ ਗੁਣਾਂ ਤੋਂ ਪ੍ਰਗਟ ਹੁੰਦੀ ਹੈ। ਅਗਨ ਬਿੰਬ ਪੌਣੇ ਕੀ ਬਾਣੀ ਤਿੰਨੀ ਨਾਮ ਕੇ ਦਾਸੈ। ਪਾਣੀ, ਹਵਾ, ਅੱਗ ਤੋਂ ਸਾਡੀ ਭਾਸ਼ਾ ਪ੍ਰਗਟ ਹੁੰਦੀ ਹੈ। ਇਹ ਪੌਣ, ਪਾਣੀ, ਅਗਨ ਤੋਂ ਹੀ ਸਾਡੇ ਮਨ ਦੇ ਵਿਚਾਰ ਪੈਦਾ ਹੁੰਦੇ ਨੇ। ਇੱਕ ਪਾਸੇ ਤੇ ਇਹ ਪੌਣ, ਪਾਣੀ, ਅਗਨ ਦੇ ਨਾਲ ਵਿਚਾਰ ਆ ਰਹੇ ਨੇ, ਇੱਕ ਪਾਸੇ ਪੌਣ, ਪਾਣੀ, ਅਗਨ ਤੋਂ ਸਾਡੀ ਆਵਾਜ਼ ਆ ਰਹੀ ਹੈ। ਅਗਨ ਬਿੰਬ ਪੌਣੇ ਕੀ ਬਾਣੀ ਤਿੰਨੀ ਨਾਮ ਕੇ ਦਾਸੈ। ਜੇ ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਲੈਂਦੇ ਹਾਂ, ਇੱਕ ਪਾਸੇ ਵਿਚਾਰ ਨੇ, ਇੱਕ ਪਾਸੇ ਸਾਡੀ ਆਵਾਜ਼ ਹੈ। ਫਿਰ ਸਰਵਣ ਕਰ ਲਓ, ਜਿਸ ਤਰ੍ਹਾਂ ਆਪਾਂ ਰੋਡ 'ਤੇ ਚੱਲਦੇ ਹਾਂ, ਇੱਕ ਹੁੰਦਾ ਟ੍ਰੈਫਿਕ, ਇੱਕ ਹੁੰਦੀ ਹੈ ਟਾਰਗੇਟ। ਟ੍ਰੈਫਿਕ ਜਿੰਨੀ ਮਰਜ਼ੀ ਹੋਵੇ, ਜਦੋਂ ਅਸੀਂ ਟਾਰਗੇਟ ਵੱਲ ਵਧੀ ਜਾਂਦੇ ਹਾਂ, ਸਾਡੀ ਮੰਜ਼ਿਲ ਦੂਰ ਨਹੀਂ। ਪਰ ਜਿੱਧਰ ਨੂੰ ਟ੍ਰੈਫਿਕ ਚੱਲ ਪਈ, ਜੇ ਟ੍ਰੈਫਿਕ ਦੇ ਮਗਰ ਚੱਲ ਪਵਾਂਗੇ, ਭਟਕ ਜਾਵਾਂਗੇ, ਕਦੇ ਵੀ ਮੰਜ਼ਿਲ 'ਤੇ ਨਹੀਂ ਪਹੁੰਚਾਂਗੇ। ਇਸੇ ਤਰ੍ਹਾਂ ਜਿਹੜੇ ਵਿਚਾਰ ਚੱਲਦੇ ਨੇ, ਟ੍ਰੈਫਿਕ ਹੈ, ਟਾਰਗੇਟ ਹੈ ਸਾਡੀ ਆਵਾਜ਼। ਜਦੋਂ ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖਦੇ ਹਾਂ, ਸਾਡੀ ਆਵਾਜ਼ ਸਾਨੂੰ ਚੌਥੇ ਪਦ 'ਤੇ ਲੈ ਜਾਂਦੀ ਹੈ। ਸੱਚੇ ਪਾਤਸ਼ਾਹ ਜੀ ਦਾ ਫੈਸਲਾ ਹੈ, ਗਾਵੀਐ, ਰਸਨਾ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਕਰਨਾ। ਘੱਟੋ ਘੱਟ ਇੰਨੀ ਆਵਾਜ਼ ਵਿੱਚ ਸ਼ੁਕਰਾਨਾ ਜ਼ਰੂਰ ਕਰੀਏ ਕਿ ਰਸਨਾ ਦਾ ਬੋਲਿਆ ਸਾਡੇ ਕੰਨਾਂ ਤੱਕ ਪਹੁੰਚ ਜਾਏ। ਸੁਣੀਐ ਮਨ ਰਖੀਏ ਭਾਉ, ਬਾਣੀ ਗੁਰੂ ਤੇ ਵਿਸ਼ਵਾਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ। ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇਸ ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ ਹਨ ਤੇ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ ਹੈ। ਫਿਰ ਸਰਵਣ ਕਰ ਲਓ, ਨਿਰਗੁਣ ਦੇ ਖਜ਼ਾਨੇ ਚੋਂ ਸਵਾਸ ਲੈ ਰਹੇ ਹਾਂ। ਜੇ ਤੇ ਪੌਣ ਪਾਣੀ ਅਗਨ ਦੇ ਗੁਣ ਤੇ ਮਨ ਨੇ ਸਵਾਸ ਖਰਚ ਦਿੱਤਾ ਹੈ, ਇਹ ਤ੍ਰੈ ਗੁਣਾਂ ਵਿੱਚ ਖਰਚਿਆ ਗਿਆ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਣ ਵਿਹਾਣੀ। ਇਹਨਾਂ ਤ੍ਰੈ ਗੁਣਾਂ 'ਚ, ਵਿਚਾਰਾਂ 'ਚ ਸਾਰਾ ਸੰਸਾਰ ਸੁੱਤਾ ਹੈ। ਜਿੱਥੇ ਸਾਡਾ ਮਨ ਵਿਚਾਰਾਂ ਤੋਂ ਉੱਪਰ ਉੱਠ ਖੜਿਆ, ਵਿਚਾਰ ਮਾਰੇ ਤਰੇ ਧਾਰੇ ਉਲਟ ਜੂਨ ਨਾ ਆਵੈ, ਉੱਥੇ ਸਾਡੇ ਸਵਾਸ ਭਗਤੀ ਦੇ ਦਰ ਤੇ ਪ੍ਰਵਾਨ ਹੁੰਦੇ ਹਨ ਔਰ ਉੱਥੇ ਸਾਡੀ 84 ਕੱਟੀ ਜਾਂਦੀ ਹੈ। ਪ੍ਰਭ ਕੈ ਸਿਮਰਨ ਗਰਭ ਨਾ ਵਸੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆ ਜਦੋਂ ਅਸੀਂ ਸਿਮਰਨ ਕਰਦੇ ਹਾਂ, ਇੱਕ ਪਾਸੇ ਵਿਚਾਰ ਟ੍ਰੈਫਿਕ ਦੀ ਤਰ੍ਹਾਂ ਚੱਲਦੇ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਹੁੰਦਾ ਹੈ। ਆ ਜਦੋਂ ਆਪਣੀ ਆਵਾਜ਼ ਧਿਆਨ ਰੱਖ ਕੇ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ, ਦੋ ਚੀਜ਼ਾਂ ਨੇ, ਇੱਕ ਵਿਚਾਰ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ, ਇੱਕ ਸਾਡੀ ਆਵਾਜ਼ ਹੈ, ਬਾਰ-ਬਾਰ ਇਹਦੇ 'ਚ ਧਿਆਨ ਲੈ ਕੇ ਆਉਣਾ। ਸਾਡੀ ਆਵਾਜ਼ ਨੇ ਸਾਨੂੰ ਮਾਲਕ ਦੇ ਸਨਮੁਖ ਕਰਨਾ। ਪਾਤਸ਼ਾਹ ਜੀ ਦਾ ਫੈਸਲਾ ਹੈ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ। ਆ ਗੁਰੂ ਨੇ ਸਾਨੂੰ ਸ਼ਬਦ ਦਿੱਤਾ, ਗੁਰਮੰਤਰ ਬਖਸ਼ਿਸ਼ ਕੀਤਾ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਪਵਨ ਆਰੰਭ ਸਤਿਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਆ ਜਿਹੜਾ ਪੌਣ ਪਾਣੀ ਅਗਨ ਤੋਂ ਰਸਨਾ ਤੋਂ ਆਵਾਜ਼ ਪ੍ਰਗਟ ਹੋ ਰਹੀ ਹੈ, ਜਦੋਂ ਇਹਨੂੰ ਸ਼ਬਦ ਮੰਨ ਕੇ ਸੁਰਤ ਨੂੰ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਉਦੋਂ ਸਾਡਾ ਸਵਾਸ ਭਗਤੀ ਦੇ ਦਰ ਤੇ ਪ੍ਰਵਾਨ ਹੁੰਦਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਵਿਚਾਰਾਂ ਵਿੱਚ ਭਗਤੀ ਨਹੀਂ, ਵਿਚਾਰਾਂ ਤੋਂ ਉੱਪਰ ਉੱਠਣ ਦੇ ਲਈ ਹੀ ਸਾਨੂੰ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰਨਾ ਹੁੰਦਾ ਹੈ। ਫਿਰ ਸਰਵਣ ਕਰ ਲਓ ਕਿਵੇਂ ਸਿਮਰਨ ਕਰਨਾ ਹੈ। ਆਹ ਨੇਤਰ ਬੰਦ ਕਰਕੇ ਧਿਆਨ ਅੰਤਰਗਤ ਲੈ ਆਉਣਾ, ਰਸਨਾ ਦੇ ਨਾਲ ਬੋਲਣਾ, ਧਿਆਨ ਆਪਣੀ ਆਵਾਜ਼ ਵਿੱਚ ਇਕਾਗਰ ਕਰਨਾ। ਘੱਟੋ ਘੱਟ ਇੰਨੀ ਆਵਾਜ਼ ਵਿੱਚ ਬੋਲ ਕੇ ਜ਼ਰੂਰ ਸਿਮਰਨ ਕਰੀਏ ਕਿ ਰਸਨਾ ਦਾ ਬੋਲਿਆ ਕੰਨਾਂ ਤੱਕ ਪਹੁੰਚ ਜਾਏ। ਜਦੋਂ ਇਸ ਤਰ੍ਹਾਂ ਪੂਰਾ ਧਿਆਨ ਆਪਣੀ ਆਵਾਜ਼ ਵਿੱਚ ਇਕਾਗਰ ਕਰਕੇ ਸਿਮਰਨ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਦਾ ਫੈਸਲਾ ਹੈ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਇੱਕ ਹੁੰਦਾ ਦੇਖਣਾ, ਇੱਕ ਹੁੰਦਾ ਪੇਖਣਾ। ਆਪਾਂ ਇੱਕ ਦੂਜੇ ਨੂੰ ਦੇਖ ਰਹੇ ਹਾਂ, ਇਹਨੂੰ ਦੇਖਣਾ ਆਖਿਆ। ਪੇਖਣਾ ਕਿਹਨੂੰ ਕਹਿੰਦੇ ਨੇ? ਧੁਨ ਵਿੱਚ ਧਿਆਨ ਰੱਖਣਾ, ਇਸ ਨੂੰ ਪੇਖਣਾ ਆਖਿਆ। ਪੂਰਾ ਧਿਆਨ ਆਪਣੀ ਆਵਾਜ਼ ਵਿੱਚ ਇਕਾਗਰ ਕਰ ਲੈਣਾ, ਨੇਤਰੀ ਸਤਿਗੁਰ ਪੇਖਣਾ, ਪੂਰਾ ਧਿਆਨ ਆਪਣੀ ਆਵਾਜ਼ 'ਚ ਲੈ ਆਉਂਦਾ। ਅੱਗੇ ਕੀ ਕਰੀਏ? ਘੱਟੋ ਘੱਟ ਇੰਨੀ ਆਵਾਜ਼ ਵਿੱਚ ਬੋਲ ਕੇ ਸਿਮਰਨ ਜ਼ਰੂਰ ਕਰੀਏ ਕਿ ਰਸਨਾ ਦਾ ਬੋਲਿਆ ਕੰਨਾਂ ਤੱਕ ਪਹੁੰਚ ਜਾਏ। ਸਰਵਣੀ ਸੁਣਨਾ ਗੁਰ ਨਾਉ, ਇਹਦੇ ਨਾਲ ਕੀ ਹੋਏਗਾ? ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਸੱਚੀ ਦਰਗਾਹ ਦੇ ਵਿੱਚ ਮਨ ਦੀ ਹਾਜ਼ਰੀ ਪ੍ਰਵਾਨ ਹੋਏਗੀ। ਇਸ ਕਰਕੇ ਵਿਚਾਰ ਟ੍ਰੈਫਿਕ ਨੇ, ਆਵਾਜ਼ ਸਾਡਾ ਟਾਰਗੇਟ ਹੈ। ਕਿਸੇ ਵੀ ਤਰ੍ਹਾਂ ਦੀ ਜਦੋਂ ਸਿਮਰਨ ਕਰਨਾ, ਕਿਸੇ ਫੋਟੋ ਦਾ ਧਿਆਨ ਨਹੀਂ ਰੱਖਣਾ, ਵਾਹਿਗੁਰੂ ਲਿਖਿਆ ਨਹੀਂ ਦੇਖਣਾ, ਧਿਆਨ ਰੱਖਣਾ ਸਿਰਫ ਤੇ ਸਿਰਫ ਆਪਣੀ ਆਵਾਜ਼ ਵਿੱਚ। ਜਦੋਂ ਆਪਣੀ ਆਵਾਜ਼ ਵਿੱਚ ਧਿਆਨ ਰੱਖ ਕੇ ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਮਨ ਦੀ ਇਕਾਗਰਤਾ ਬਣੇਗੀ। ਉਸ ਤੋਂ ਬਾਅਦ ਨੇਤਰਾਂ ਨਾਲ ਗੁਰਬਾਣੀ ਦੇ ਦਰਸ਼ਨ ਕਰੀਏ, ਰਸਨਾ ਦੁਆਰਾ ਗੁਰਬਾਣੀ ਉਚਾਰਨ ਕਰੀਏ, ਕੰਨਾਂ ਦੁਆਰਾ ਗੁਰਬਾਣੀ ਨੂੰ ਸਰਵਣ ਕਰੀਏ। ਜਿਹੜਾ ਸਾਡਾ ਅਕਸਰ ਇੱਕ ਸਵਾਲ ਰਹਿੰਦਾ ਜੀ, ਗੁਰਬਾਣੀ ਪੜ੍ਹਦਿਆਂ ਮਨ ਪਾਸੇ ਚਲੇ ਜਾਂਦਾ ਹੈ, ਇਹ ਸਵਾਲ ਖਤਮ ਹੋ ਜਾਏਗਾ। ਸਾਡੀ ਗਿਣਤੀ ਕਿਹਨਾਂ ਵਿੱਚ ਆਏਗੀ? ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਸਾਡਾ ਵਾਸਾ ਨਿਜ ਘਰ ਦੇ ਵਿੱਚ ਹੋ ਜਾਏਗਾ। ਨਿਜ ਘਰ ਦੇ ਵਿੱਚ ਮਾਲਕ ਨੇ ਮਨ ਲਈ ਸੁੱਖ ਰੱਖੇ ਨੇ, ਜਿਹਦੇ ਬਾਰੇ ਰੋਜ਼ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਇਹੀ ਗੁਰੂ ਨੇ ਤੇ ਸਤਿਗੁਰੂ ਨੇ ਸਾਡੇ ਜੀਵਨ ਦੀ ਰੂਪ ਰੇਖਾ ਬਣਾਈ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਕੀ ਕਰਨਾ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਹ ਉਦਮ ਕਰਨਾ ਹੁੰਦਾ ਹੈ ਕਿ ਮਾਲਕ ਦਾ ਸ਼ੁਕਰਾਨਾ ਕਰੀਏ ਤਾਂ ਉਹ ਅੰਮ੍ਰਿਤ ਸਰ, ਅੰਮ੍ਰਿਤ ਦਾ ਸੋਮਾ ਸਾਡੇ ਅੰਦਰੋਂ ਪ੍ਰਗਟ ਹੋਏਗਾ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਉਣ ਦਾ ਪਾਤਸ਼ਾਹ ਜੀ ਦਾ ਹੁਕਮ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾ ਤੇ ਸਿਮਰਨ, ਕੱਲੀ ਸੇਵਾ ਕਰਦੇ ਹਾਂ, ਸਿਮਰਨ ਨਹੀਂ ਕਰਦੇ, ਮਨ ਹੰਕਾਰੀ ਹੋ ਜਾਏਗਾ। ਦਿਨ ਰਾਤ ਸਿਮਰਨ ਹੀ ਕਰੀ ਜਾਈਏ, ਸੇਵਾ ਛੱਡ ਦਈਏ, ਇੱਕ ਦਿਨ ਸਾਡਾ ਮਨ ਸਰੀਰ 'ਚ ਵਸਣ ਨੂੰ ਤਿਆਰ ਨਹੀਂ ਹੋਏਗਾ। ਅਸੀਂ ਆਪਣੀ ਕਿਰਿਆ ਵੀ ਆਪ ਨਹੀਂ ਸਾਂਭ ਸਕਦੇ। ਪਰ ਜੇ ਸੇਵਾ ਤੇ ਸਿਮਰਨ ਦੋਨਾਂ ਨੂੰ ਪੈਰਲਲ ਲੈ ਕੇ ਚੱਲਦੇ ਹਾਂ, ਇਹ ਜੀਵਨ, ਇਹ ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏਗੀ। ਅੰਤਮ ਸਵਾਸ ਤੱਕ ਅਸੀਂ ਇਹ ਜੀਵਨ ਨੂੰ ਮਾਲਕ ਦੇ ਦਰ ਤੇ ਪ੍ਰਵਾਨ ਹੁੰਦਿਆਂ ਦੇਖ ਸਕਦੇ ਹਾਂ। ਸੋ ਇਸ ਕਰਕੇ ਆਹ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੀਆਂ ਅੱਖਾਂ ਦੇ ਨਾਲ ਅੱਖਾਂ ਮਿਲਾ ਕੇ ਆਪਣੇ ਆਪ ਨਾਲ ਸਵਾਲ ਕਰੀਏ, ਏ ਸਰੀਰਾ ਮੇਰਿਆ, ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੇ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਔਰ ਜਪੇ ਤੋਂ ਬਗੈਰ ਉਹ ਮਨ 'ਚ ਨਹੀਂ ਵਸਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਅਵਸਥਾ ਕਿਤੇ ਬਣ ਜਾਏ, ਚਾਉ ਬਣ ਜਾਏ। ਵੱਧ ਤੋਂ ਵੱਧ ਸੰਗਤ ਸੇਵਾ ਸਿਮਰਨ ਕਰੀਏ, ਗੁਰਬਾਣੀ ਪੜ੍ਹ ਸੁਣ ਵਿਚਾਰੀਏ, ਆਪ ਜਪੀਏ ਤੇ ਹੋਰਨਾਂ ਨੂੰ ਪ੍ਰੇਰੀਏ। ਇਹੀ ਬੇਨਤੀਆਂ ਜੀ ਪ੍ਰਵਾਨ ਕਰਨੀਆਂ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।